ਹੈਲੋ ਦੋਸਤੋ, ਕੀ ਹਾਲ ਚਾਲ? ਅੱਜ ਤੁਹਾਨੂੰ ਇੱਕ ਕਹਾਣੀ ਸੁਣਾਉਣ ਲੱਗਿਆ ਏ ਆਪਣੇ ਪੰਜਾਬ ਦੀ, ਉਹ ਮਲੇਰਕੋਟਲੇ ਦੀ। ਕਿੰਨੀ ਸੱਚ ਆ ਤੇ ਕਿੰਨੀ ਝੂਠ ਆ, ਇਹ ਤਾਂ ਮੈਂ ਕੋਈ ਦਾਅਵਾ ਨਹੀਂ ਕਰ ਸਕਦਾ, ਪਰ ਮੈਂ ਜਿਵੇਂ ਸੁਣੀ ਆ ਮੈਂ ਤੁਹਾਨੂੰ ਉਵੇਂ ਹੀ ਸੁਣਾਉਣ ਦੀ ਕੋਸ਼ਿਸ਼ ਕਰੂੰਗਾ। ਇੱਕ ਦੋਸਤ ਨੇ ਮੇਰੇ ਨੇ ਮੈਨੂੰ ਦੱਸੀ ਆ, ਉਹਦੇ ਨਾਲ ਹੋਇਆ ਕੀ ਸੀਨ। ਹੁਣ ਐਵੇਂ ਨਹੀਂ ਪਤਾ ਵੀ ਕਿੰਨਾ ਉਹਨੇ ਸੱਚ ਦੱਸਿਆ, ਕਿੰਨਾ ਉਹਨੇ ਵਿੱਚ ਝੂਠ ਬੋਲਿਆ, ਪਰ ਚਲੋ ਫਿਰ ਵੀ ਮੈਂ ਤੁਹਾਨੂੰ ਦੱਸਦਾ। ਇੱਕ ਮਲੇਰਕੋਟਲੇ ਨਹਿਰ ਆ, ਜਿੱਥੇ ਕਿ ਕਹਿੰਦੇ ਨੇ ਵੀ ਉਹ ਥੋੜ੍ਹੀ ਭੂਤੀਆ ਨਹਿਰ ਆ, ਵੀ ਉੱਥੇ ਐਕਟੀਵਿਟੀ ਹੁੰਦੀ ਆ ਇਹੋ ਜਿਹੀ। ਅਤੇ ਮੇਰਾ ਦੋਸਤ ਦੱਸਦਾ ਕਿ ਉਹ ਮਲੇਰਕੋਟਲੇ ਗਿਆ ਸੀਗਾ ਕਿਸੇ ਆਪਣੇ ਦੋਸਤ ਨੂੰ ਮਿਲਣ। ਚਲੋ ਨਹਿਰ ਉਹ ਪੁਲੀ ਪੁਲੀ ਜਾ ਰਿਹਾ ਸੀਗਾ ਮੋਟਰਸਾਈਕਲ ਦੇ ਉੱਤੇ, ਅਤੇ ਉਹਨੂੰ ਇੱਕ ਬੰਦਾ ਮਿਲਦਾ ਰਾਹ 'ਚ। ਜਿਹੜਾ ਟਾਈਮ ਹੁੰਦਾ ਏ ਉਹ ਸ਼ਾਮ ਦਾ ਹੁੰਦਾ ਏ, ਮੰਨ ਕੇ ਚਲੋ ਥੋੜ੍ਹਾ ਥੋੜ੍ਹਾ ਹਨੇਰਾ ਪੈਣ ਲੱਗ ਗਿਆ ਹੁੰਦਾ ਏ। ਸ਼ਾਮ ਨੂੰ ਉਹਨੂੰ ਬੰਦਾ ਮਿਲਦਾ ਏ ਉੱਥੇ ਇੱਕ, ਉਹਨੂੰ ਹੱਥ ਦਿੰਦਾ ਏ, ਮੰਨ ਨਹਿਰ ਦੀ ਜਿਹੜੀ ਵੱਟ ਜਿਹੀ ਹੁੰਦੀ ਆ ਉੱਥੇ ਖੜ੍ਹਾ ਹੁੰਦਾ ਅਤੇ ਉਹਨੂੰ ਹੱਥ ਦਿੰਦਾ ਏ। ਚਲੋ ਮੇਰਾ ਜਿਹੜਾ ਦੋਸਤ ਉਹ ਉਹ ਮੋਟਰਸਾਈਕਲ ਰੋਕ ਲੈਂਦਾ ਏ ਅਤੇ ਉਹ ਬੰਦਾ ਉਹਨੂੰ ਕਹਿੰਦਾ ਵੀ ਮੈਨੂੰ ਪਾਣੀ ਪਿਲਾ ਦੇ। ਅਤੇ ਹੁਣ ਆਪਾਂ ਨੂੰ ਪਤਾ ਹੀ ਆ ਵੀ ਜੇ ਮੋਟਰਸਾਈਕਲ 'ਤੇ ਆਪਾਂ ਜਾਂਦੇ ਹਾਂ, ਆਪਾਂ ਕਿਹੜਾ ਵੀ ਪਾਣੀ ਪੂਣੀ ਕੁਛ ਨਾਲ ਲੈ ਕੇ ਜਾਂਦੇ ਹਾਂ। ਅਤੇ ਮੇਰਾ ਦੋਸਤ ਕਹਿੰਦਾ ਵੀ ਪਾਣੀ ਤਾਂ ਮੇਰੇ ਕੋਲ ਹੈ ਨਹੀਂ ਗਾ, ਵੀ ਮੈਂ ਬਿਜ਼ੀ ਹਾਂ ਹੈ ਨਾ, ਵੀ ਮੈਂ ਤਾਂ ਜਾ ਰਿਹਾ ਇੱਥੇ ਕਿਸੇ ਕੋਲ ਆਇਆ ਸੀਗਾ। ਅਤੇ ਗੱਲ ਇਹ ਇੰਨੀ ਮਤਲਬ ਕਿ ਛੇਤੀ ਹੁੰਦੀ ਆ, ਮੇਰੇ ਦੋਸਤ ਨੇ ਫੋਨ ਲਾਇਆ ਪਿਆ ਹੁੰਦਾ ਏ ਆਪਣਾ ਕੰਨ ਨੂੰ, ਜਿਵੇਂ ਮੁੰਡੇ ਤੁਹਾਨੂੰ ਪਤਾ ਅੱਜ ਕੱਲ੍ਹ ਚਲਾਉਂਦੇ ਨੇ ਵੀ ਕੰਨ ਨੂੰ ਫੋਨ ਲਾ ਕੇ ਟੇਢਾ ਹੈ ਨਾ, ਦੋਨੋਂ ਹੱਥ ਮੋਟਰਸਾਈਕਲ ਨੂੰ ਪਾਏ ਹੁੰਦੇ ਨੇ ਅਤੇ ਕੰਨ ਨੂੰ ਫੋਨ ਲਾਇਆ ਹੁੰਦਾ। ਅਤੇ ਇੱਕਦਮ ਜਦ ਉਹ ਉਹਨੂੰ ਕਹਿੰਦਾ ਹੈ ਵੀ ਮੈਨੂੰ ਪਾਣੀ ਪਿਲਾ ਦੇ, ਹੱਥ ਦੇ ਕੇ ਕਹਿੰਦਾ ਮੈਨੂੰ ਪਾਣੀ ਪਿਲਾ ਦੇ, ਅਤੇ ਉਹ ਜਸਟ ਮੋਟਰਸਾਈਕਲ ਹੌਲੀ ਕਰਕੇ ਅਤੇ ਫੋਨ ਮਤਲਬ ਕਿ ਉਤਾਰ ਕੇ ਮੋਟਰਸਾਈਕਲ ਮਾੜਾ ਮਾੜਾ ਰੋੜ ਰਿਹਾ ਹੁੰਦਾ ਹੈ। ਇੰਨੇ 'ਚ ਉਹ ਬੰਦਾ ਉਹਨੂੰ ਕਹਿੰਦਾ ਵੀ ਪਾਣੀ ਪਿਲਾ ਦੇ, ਅਤੇ ਮੇਰਾ ਦੋਸਤ ਕਹਿੰਦਾ ਵੀ ਪਾਣੀ ਤਾਂ ਮੇਰੇ ਕੋਲ ਹੈ ਨਹੀਂ ਗਾ ਹੈ ਨਾ। ਅਤੇ ਉਹ ਚੱਲ ਸੋਚਦਾ ਵੀ ਊਈਂ ਬੌਲਾ ਹੈ ਨਾ ਜਾਂ ਪਾਗਲ ਆ ਕੋਈ ਵੀ ਊਈਂ ਫਿਰਦਾ ਇੱਥੇ। ਅਤੇ ਇੰਨੀ ਗੱਲ ਹੋ ਕੇ ਉਹ ਆਪਣਾ ਲੰਘ ਜਾਂਦਾ ਆਪਣੇ ਦੋਸਤ ਕੋਲ। ਅਤੇ ਅੱਗੇ ਜਾ ਕੇ ਉਹ ਦੱਸਦਾ ਵੀ ਤੁਹਾਡੇ ਪਿੰਡ ਉੱਥੇ ਕੀ ਕਹਿੰਦੇ ਨੇ ਵੀ ਨਹਿਰ 'ਤੇ ਮੈਨੂੰ ਬੰਦਾ ਮਿਲਿਆ, ਉਹੀ ਆਪਾਂ ਹੁਣ ਗੱਲਾਂ ਕਰਨ ਲੱਗ ਜਾਂਦੇ ਜਿਵੇਂ ਉਹ ਬੰਦਾ ਗੱਲ ਕਰਨ ਲੱਗ ਜਾਂਦਾ ਵੀ ਉੱਥੇ ਮੈਨੂੰ ਬੰਦਾ ਮਿਲਿਆ ਅਤੇ ਕਹਿੰਦਾ ਪਾਣੀ ਪਿਲਾ ਦੇ, ਵੀ ਵੀ ਸਦਾਈ ਸੀਗਾ ਵੀ ਉੱਥੇ ਮੈਂ ਉਹਨੂੰ ਕੀ ਪਾਣੀ ਪਿਲਾਉਣਾ ਸੀਗਾ ਹੈ ਨਾ। ਅਤੇ ਉਹਨੂੰ ਫਿਰ ਉਹ ਬੰਦਾ ਜਿਹੜਾ ਪਿੰਡ ਦਾ ਹੁੰਦਾ ਏ ਉਹ ਦੱਸਦਾ ਏ ਵੀ ਉੱਥੇ ਉਹ ਇੱਕ ਭੂਤ ਆ ਹੈ ਨਾ, ਵੀ ਇੱਕ ਬੰਦਾ ਨਹਿਰ 'ਚ ਡੁੱਬ ਕੇ ਮਰ ਗਿਆ ਸੀਗਾ, ਵੀ ਉਹ ਸਾਰਿਆਂ ਨੂੰ ਪੁੱਛਦਾ ਏ ਉੱਥੇ ਵੀ ਮੈਨੂੰ ਰੋਕ ਕੇ ਕਹਿੰਦਾ ਏ ਵੀ ਮੈਨੂੰ ਪਾਣੀ ਪਿਲਾ ਦੇ, ਮੈਨੂੰ ਪਾਣੀ ਪਿਲਾ ਦੇ, ਵੀ ਬਟ ਉਹ ਕਿਸੇ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਂਦਾ ਹੈਗਾ। ਬਾਕੀ ਵੀ ਉਹ ਆਈਂ ਬਹੁਤ ਲੋਕਾਂ ਨੂੰ ਦਿਖਿਆ ਏ ਵੀ ਉੱਧਰ ਨੂੰ ਰਾਤ ਨੂੰ ਕੋਈ ਉਹ ਰਸਤੇ 'ਤੇ ਜਾਂਦਾ ਨਹੀਂ ਹੈਗਾ।
ਅਤੇ ਇੰਨੀ ਕੁ ਗੱਲ ਸੀਗੀ। ਬਾਕੀ ਮਲੇਰਕੋਟਲੇ ਵਾਲੇ ਕਨਫਰਮ ਕਰਨਗੇ ਵੀ ਇਹ ਸੱਚੀ ਗੱਲ ਆ ਜਾਂ ਝੂਠੀ ਗੱਲ ਆ। ਬਾਕੀ ਜਿਹਦੇ ਨਾਲ ਹੋਇਆ ਹੁੰਦਾ ਉਹਨੂੰ ਪਤਾ ਹੁੰਦਾ, ਬਾਕੀਆਂ ਲਈ ਤਾਂ ਮਜ਼ਾਕ ਹੀ ਹੁੰਦਾ। ਆਪਾਂ ਨੂੰ ਕੁਛ ਨਹੀਂ ਪਤਾ ਹੈਗਾ, ਜਸਟ ਇੰਜੋਏ ਵਾਸਤੇ ਜਾਂ ਐਂਟਰਟੇਨਮੈਂਟ ਵਾਸਤੇ ਆਪਾਂ ਇਹੋ ਜਿਹੀ ਕਹਾਣੀ ਸੁਣਦੇ ਹਾਂ। ਹੋਰ ਇਹੋ ਜਿਹੀ ਜੇ ਕੋਈ ਕਹਾਣੀ ਸੁਣਨੀ ਆ ਕਿਸੇ ਪਿੰਡ ਦੀ ਜਾਂ ਕੋਈ ਹੋਰ, ਤਾਂ ਨੀਚੇ ਕਮੈਂਟ ਜ਼ਰੂਰ ਕਰ ਦਿਓ ਜਾਂ ਵੀਡੀਓ ਲਾਈਕ ਕਰ ਦਿਓ, ਮੈਨੂੰ ਪਤਾ ਲੱਗ ਜੂਗਾ ਤੁਹਾਨੂੰ ਵੀਡੀਓ ਪਸੰਦ ਆਈ ਆ ਤਾਂ ਮੈਂ ਹੋਰ ਇਹੋ ਜਿਹੀ ਵੀਡੀਓ ਬਣਾਊਂਗਾ। ਮਿਲਦੇ ਹਾਂ ਅਗਲੀ ਵੀਡੀਓ 'ਚ ਕਿਸੇ 'ਚ। Okay, bye.